A DHIMAN CHANNEL ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਸ਼ਿਵਰਾਤਰੀ ਦੇ ਮੌਕੇ ਉੱਤੇ ਅਸੀਂ ਬਾਰਾਂ ਮੰਦਰ ਆਏ ਹਾਂ, ਜਿੱਥੇ ਕਿ ਤੁਸੀਂ ਵੇਖ ਸਕਦੇ ਹੋ ਕਿੰਨੀ ਰੌਣਕ ਅਤੇ ਸੰਗਤ ਆਈ ਹੋਈ ਹੈ ਤੇ ਇੱਥੇ ਬਹੁਤ ਜ਼ਿਆਦਾ ਇਕੱਠ ਹੈ। ਇੱਥੇ ਆਪਾਂ ਵਿਖਾਉਂਦੇ ਹਾਂ ਤੁਹਾਨੂੰ ਕਿੱਦਾਂ ਦਾ ਪ੍ਰੋਗਰਾਮ ਕੀਤਾ ਗਿਆ ਹੈ ਤੇ ਇੱਥੇ ਲੰਗਰ ਦੇ ਭੰਡਾਰੇ ਭਰੇ ਹੋਏ ਨੇ ਤੇ ਆਓ ਤੁਹਾਨੂੰ ਵਿਖਾਉਂਦੇ ਹਾਂ।
ਹਰ ਵੇਲੇ ਜਾਮ ਸਤਿਗੁਰ ਪਿਲਾਉਂਦੇ ਨੇ, ਹਰ ਵੇਲੇ ਤੈਨੂੰ ਪੀਣਾ ਨਾ ਆਵੇ ਤੇ ਮੈਂ ਕੀ ਕਰਾਂ? ਮੋਤੀ ਸਤਿਗੁਰ ਲੁਟਾਉਂਦੇ ਨੇ ਹਰ ਵੇਲੇ, ਤੈਨੂੰ ਲੁੱਟਣਾ ਨਾ ਆਵੇ ਤੇ ਮੈਂ ਕੀ ਕਰਾਂ? ਮੋਤੀ ਲੁੱਟਣਾ ਨਾ ਆਵੇ ਤੇ ਮੈਂ ਕੀ ਕਰਾਂ? ਜਿਸਨੇ ਵੀ ਇਸ ਦਰ ਤੇ ਝੋਲੀ ਫੈਲਾਈ ਹੈ,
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 ਉਸ ਨੂੰ ਮਿਲ ਜਾਂਦੀ ਸਾਰੀ ਖੁਦਾਈ ਹੈ,
ਉਸ ਨੂੰ ਮਿਲ ਜਾਂਦੀ ਸਾਰੀ ਖੁਦਾਈ ਹੈ।
ਸਤਿਗੁਰ ਖੁਸ਼ੀਆਂ ਲੁਟਾਉਂਦੇ ਨੇ ਹਰ ਵੇਲੇ, ਸਤਿਗੁਰ ਖੁਸ਼ੀਆਂ ਲੁਟਾਉਂਦੇ ਨੇ ਹਰ ਵੇਲੇ, ਤੈਨੂੰ ਲੁੱਟਣਾ ਨਾ ਆਵੇ ਤੇ ਮੈਂ ਕੀ ਕਰਾਂ?
ਮੋਤੀ ਸਤਿਗੁਰ ਲੁਟਾਉਂਦੇ ਨੇ ਹਰ ਵੇਲੇ,
ਉਹ ਤੈਨੂੰ ਲੁੱਟਣਾ ਨਾ ਆਵੇ ਤੇ ਮੈਂ ਕੀ ਕਰਾਂ? ਫਲ ਨਿੰਮਿਆਂ ਰੁੱਖਾਂ ਨੂੰ ਲੱਗਦੇ ਨੇ, ਫਲ ਨਿੰਮਿਆਂ ਰੁੱਖਾਂ ਨੂੰ ਲੱਗਦੇ ਨੇ, ਤੈਨੂੰ ਚੁੱਕਣਾ ਨਾ ਆਵੇ ਤੇ ਮੈਂ ਕੀ ਕਰਾਂ?
ਮੋਤੀ ਸਤਿਗੁਰ
ਲੁਟਾਉਂਦੇ ਨੇ ਹਰ ਵੇਲੇ, ਉਹ ਤੈਨੂੰ ਲੁੱਟਣਾ ਨਾ ਆਵੇ ਤੇ ਮੈਂ ਕੀ ਕਰਾਂ? ਮੋਤੀ ਸਤਿਗੁਰੂ ਲੁਟਾਉਂਦੇ ਨੇ ਹਰ ਵੇਲੇ।